ਅੱਜ ਮਿਤੀ ਵੀਹ ਅੱਠ ਪੱਚੀ ਨੂੰ ਗ੍ਰਾਮ ਪੰਚਾਇਤ ਅਤਵਾਰਾਪੁਰ ਅਤੇ ਸਮੂਹ ਪਿੰਡ ਵਾਸੀਆਂ ਦਾ ਇਕੱਠ ਹੋਇਆ, ਜਿਸ ਵਿੱਚ ਸਰਬਸੰਮਤੀ ਨਾਲ ਹੇਠ ਲਿਖੇ ਮਤੇ ਪਾਸ ਕੀਤੇ ਗਏ। ਨੰਬਰ ਇੱਕ, ਸਰਬਸੰਮਤੀ ਨਾਲ ਪਾਸ ਹੋਇਆ ਕਿ ਜੋ ਅਜੋਕੇ ਸਮਾਜ ਵਿੱਚ ਪਿੰਡ ਦੇ ਨੌਜਵਾਨ ਬੱਚਿਆਂ ਵੱਲੋਂ ਪਿੰਡ ਵਿੱਚ ਹੀ ਵਿਆਹ ਕਰਵਾਉਣ ਦਾ ਰੁਝਾਨ ਪੈਦਾ ਹੋਇਆ ਹੈ, ਉਸ ਦਾ ਸਮਾਜ ਵਿੱਚ ਚਿੰਤਾ ਵਧੀ ਹੈ ਅਤੇ ਇਸ ਵਿਸ਼ੇ ਤੇ ਠੱਲ੍ਹ ਪਾਉਣ ਲਈ ਭਾਈਚਾਰੇ ਵੱਲੋਂ ਹੇਠ ਲਿਖੇ ਅਨੁਸਾਰ ਫੈਸਲੇ ਲਏ ਗਏ ਹਨ, ਜਿਨ੍ਹਾਂ ਨੂੰ ਅੱਜ ਤੋਂ ਹੀ ਲਾਗੂ ਮੰਨਿਆ ਜਾਵੇਗਾ। ਨੰਬਰ ਦੋ, ਇਹ ਕੋਈ ਵੀ ਇਹ ਕਿ ਕੋਈ ਵੀ ਜੋੜਾ ਪਿੰਡ ਵਿੱਚ ਵਿਆਹ ਨਹੀਂ ਕਰੇਗਾ। ਅਗਰ ਕੋਈ ਭਾਈਚਾਰੇ ਦੇ ਇਸ ਫੈਸਲੇ ਦੀ ਉਲੰਘਣਾ ਕਰੇਗਾ ਤਾਂ ਉਸ ਦਾ ਸਮਾਜਿਕ ਬਾਈਕਾਟ ਕੀਤਾ ਜਾਵੇਗਾ ਅਤੇ ਉਸ ਪਰਿਵਾਰ ਨੂੰ ਅਤੇ ਉਸ ਉਸ ਵਿਅਕਤੀ ਨੂੰ ਪਿੰਡ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਹੋਵੇਗਾ। ਜੋ ਵੀ ਪਰਿਵਾਰ ਇਸ ਤਰ੍ਹਾਂ ਦੀ ਗਲਤੀ ਕਰਦਾ ਹੈ, ਉਸ ਦੇ ਨਾਲ ਪਿੰਡ ਦੇ ਬਾਕੀ ਭਾਈਚਾਰੇ ਦਾ ਕੋਈ ਵੀ ਵਿਅਕਤੀ ਮੇਲ ਜੋਲ ਨਹੀਂ ਰੱਖੇਗਾ। ਅਗਰ ਕੋਈ ਰੱਖੇਗਾ ਤਾਂ ਉਸ ਦਾ ਵੀ ਬਾਈਕਾਟ ਕੀਤਾ ਜਾਵੇਗਾ। ਸਰਬਸੰਮਤੀ ਨਾਲ ਪਾਸ ਹੋਇਆ, ਅਜਿਹੀ ਗਲਤੀ ਕਰਨ ਵਾਲੇ ਪਰਿਵਾਰ ਦੇ ਕਿਸੇ ਮੈਂਬਰ ਦਾ ਕੋਈ ਵੀ ਡਾਕੂਮੈਂਟ, ਮੀਨਸ ਦਸਤਾਵੇਜ਼, ਸਰਕਾਰੀ ਦਸਤਾਵੇਜ਼, ਜਿਸ ਵਿੱਚ ਸਰਪੰਚ, ਪੰਚ ਅਤੇ ਨੰਬਰਦਾਰ ਵੱਲੋਂ ਤਸਦੀਕ ਨਹੀਂ ਕੀਤਾ ਜਾਵੇਗਾ, ਕਿ ਅਜਿਹੇ ਪਰਿਵਾਰ ਜਿਸ ਵਿੱਚ ਇਹ ਗਲਤੀ ਹੋਈ ਹੋਵੇ, ਉਹਨਾਂ ਦੇ ਕਿਸੇ ਵੀ ਵਿਆਹ ਜਾਂ ਮੌਤ ਵਰਗੇ ਇਵੈਂਟਸ ਦੇ ਉੱਤੇ ਵੀ ਪਿੰਡ ਦਾ ਮੁਕੰਮਲ ਬਾਈਕਾਟ ਹੋਵੇਗਾ। ਕਿ ਪਿੰਡ ਵਿੱਚ ਨਸ਼ਿਆਂ ਤੇ ਹੰਡਰਡ ਪਰਸੈਂਟ ਮੁਕੰਮਲ ਪਾਬੰਦੀ ਹੋਵੇਗੀ। ਨਸ਼ੇ ਦਾ ਵਪਾਰ ਕਰਨ ਵਾਲਿਆਂ ਅਤੇ ਵਰਤਣ ਵਾਲਿਆਂ ਨੂੰ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਕੋਈ ਵੀ ਪਿੰਡ ਦਾ ਵਿਅਕਤੀ ਚਿੱਟਾ, ਸਮੈਕ, ਗੋਲੀਆਂ ਅਤੇ ਕੋਈ ਵੀ ਮੈਡੀਕਲ ਨਸ਼ਾ ਕਰਦਾ ਹੈ ਜਾਂ ਵੇਚਦਾ ਹੈ ਜਾਂ ਬਾਹਰੋਂ ਆ ਕੇ ਵੇਚਣ ਵਾਲੇ ਦੀ ਸਹਾਇਤਾ ਕਰਦਾ ਹੈ, ਉਸ ਦੇ ਖਿਲਾਫ ਡਟ ਕੇ ਕਾਨੂੰਨੀ ਕਾਰਵਾਈ ਕਰਨ ਦੀ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਵੇਗੀ। ਅਗਰ ਕੋਈ ਵੀ ਵਿਅਕਤੀ ਨਸ਼ੇ ਦੇ ਕੇਸ ਵਿੱਚ ਫੜਿਆ ਜਾਂਦਾ ਹੈ, ਉਸ ਦੀ ਥਾਣੇ ਵਿੱਚ ਜਾਂ ਕੋਰਟ ਵਿੱਚ ਕੋਈ ਵੀ ਪਿੰਡ ਵਾਸੀ ਜ਼ਮਾਨਤ ਜਾਂ ਜ਼ਮਾਨਤ ਲਈ ਗਵਾਹੀ ਨਹੀਂ ਦੇਵੇਗਾ, ਗਵਾਹੀ ਦੇਣ ਨਹੀਂ ਜਾਵੇਗਾ ਅਤੇ ਭਾਈਚਾਰੇ ਵੱਲੋਂ ਉਸ ਵਿਅਕਤੀ ਦਾ ਮੁਕੰਮਲ ਸਮਾਜਿਕ ਬਾਈਕਾਟ ਕੀਤਾ ਜਾਵੇਗਾ।